ਇੱਕ ਨੌਜਵਾਨ ਨੇ ਜਦੋਂ ਪੁਲਿਸ ਨੂੰ ਨਸ਼ੇ ਅਤੇ ਨਸ਼ਾ ਤਸਕਰਾਂ ਦੀ ਸੂਚੀ ਦਿੱਤੀ ਹੈ ਤਾਂ ਤੇਜ਼ ਧਾਰ ਹਥਿਆਰਾਂ ਦੇ ਨਾਲ ਅਗਵਾ ਕਰਕੇ ਉਸ ਤੇ ਹਮਲਾ ਕੀਤਾ ਸੀ ਅਤੇ ਉਸ ਨੂੰ ਜ਼ਖਮੀ ਕਰ ਦਿੱਤਾ ਜਿਸ ਤੋਂ ਬਾਅਦ ਉਸ ਨੂੰ ਇਲਾਜ ਦੇ ਲਈ ਜਲੰਧਰ ਦੇ ਇੱਕ ਨਿੱਜੀ ਹਸਪਤਾਲ ਦਾਖਲ ਕਰਵਾਇਆ ਗਿਆ ਸੋ ਇਸ ਸਬੰਧੀ ਨੌਜਵਾਨ ਨੇ ਮੀਡੀਆ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਵੀ ਦਿੱਤੀ ਸੋ ਕੀ ਕੁਝ ਕਿਹਾ ਗਿਆ ਸੀ ਸੋ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ ਸਰ ਕੀ ਨਾਮ ਹੈ ਆਪਣਾ ਮੇਰਾ ਨਾ ਹਰਵਿੰਦਰ ਸਿੰਘ ਦਾਰਾ ਹਾਂਜੀ ਸਰ ਕੀ ਕਾਰਨ ਕੀ ਸੀ ਜਿਸ ਲਈ ਕਿ ਅੱਜ ਤਾਂ ਡਬਲਯੂਜੀ ਕੇ ਪ੍ਰੈਸ ਕਾਨਫਰੰਸ ਕੀਤੀ ਗਈ ਆ ਇਹ ਜੀ ਇੱਕ ਮੁੰਡਾ ਤਸਕਰ ਆ ਇਥੇ ਕਪੂਰਸਲੇ ਜਿੰਦਰਦਨੀਆ ਤੇ ਇੱਕ ਮੁੰਡਾ ਇਹਨਾਂ ਨੇ ਵੱਢਿਆ ਥੋੜੇ ਦਿਨ ਪਹਿਲਾਂ ਚਾਰ ਬੱਤੀਆ ਚੌਂਕ ਦੇ ਕੋਲ ਤੇ ਢੋਲੂ ਢੋਲੂ ਮੁੰਡਾ ਵੱਢਿਆ ਆ ਉਹਦੇ ਮੈਨੂੰ ਬਿਆਨ ਆਏ ਆ ਵੀ ਉਹਨੇ ਪੁਲਿਸ ਨੂੰ ਇਹ ਚੀਜ਼ੇ ਦੱਸੀ ਜਾ ਵੀ ਜਦੋਂ ਮੈਨੂੰ ਇਹਨਾਂ ਨੇ ਵੱਢਿਆ ਤੇ ਲਲਕਾਰੇ ਮਾਰ ਕੇ ਕਹਿੰਦੇ ਸੀ ਵੀ ਹੁਣ ਅਸੀਂ ਜਿਹੜਾ ਮੁੰਡਾ ਦਾਰਾ ਆ ਅਸੀਂ ਉਹਨੂੰ ਵੜਣਾ ਵੀ ਉਹ ਤੈਨੂੰ ਛਡਾਉਣਾ ਆਇਆ ਸੀ ਨਾ ਵੀ ਅਸੀਂ ਤਾਂ ਉਹਨੂੰ ਬਹੁਤ ਟਾਈਮ ਦੇ ਲੱਗਦੇ ਆ ਵੀ ਅਸੀਂ ਉਹਨੂੰ ਹੁਣ ਮਾਰਨਾ ਵਾ ਜਿੱਥੇ ਵੀ ਸਾਨੂੰ ਲੱਭ ਗਿਆ ਕੀ ਕਿਸ ਰੰਜਿਸ਼ ਕਰਕੇ ਹੋਈ ਨਹੀਂ ਤਾਂ ਤੁਹਾਨੂੰ ਤਮਕੀ ਤੁਹਾਡੀ ਕੋ ਪ੍ਰਾਣੀ ਰੰਜਿਸ਼ ਚੱਲਦੀ ਉਹ ਕੋਈ ਪ੍ਰਾਪਰਟੀ ਡਿਸਪਿਊਟ ਸੀਗਾ ਮਾੜਾ ਮੋਟਾ ਜਿੱਦਾਂ ਹਨਾ ਤੇ ਲੋਕਾਂ ਦੀ ਚੱਕ ਦੇ ਵਿੱਚ ਆ ਗਏ ਤੇ ਬਸ ਆਹੀ ਆ ਹੋਰ ਤਾਂ ਕੋਈ ਯਦੀ ਹੈ ਨਹੀਂ ਕੋਈ ਸੰਬੰਧ ਹੈ ਤੁਸੀਂ ਕੋਈ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਹਾਂ ਤਾਂ ਮੈਂ 1.5 ਸਾਲ ਪਹਿਲਾਂ ਆਪਣੇ ਐ ਐ ਸਪੀ ਨਾਮ ਮੈਨੂੰ ਪਤਾ ਉਹਨਾਂ ਦਾ ਨਹੀਂ ਦਿੱਲੀ ਸ਼ਾਇਦ ਸੀਗੇ ਦਿੱਲੀ ਸਾਹਿਬ ਕੋਈ ਤੇ ਰਿਟਾਇਰ ਹੋ ਗਏ ਉਹਨਾਂ ਨੂੰ ਮੈਂ ਬਗੈਰ ਦਾ ਫੋਨ ਕਰਕੇ ਇਹ ਗੱਲ ਦੱਸੀ ਸੀਗੀ ਕਿ ਇਹਨਾਂ ਨੇ ਮਤਲਬ ਪੈਸੇ ਭਰੇ ਹੋਏ ਆ ਮੇਰੇ ਮਾਰਨ ਵਾਸਤੇ ਤਾਂ ਨਕਮੇ ਜਿਹੇ ਬੰਦੇ ਆ ਇਹ ਗੈਂਗਸਟਰ ਚਿੱਟਾ ਵੇਚਦੇ ਆ ਤੇ ਇਹਨਾਂ ਨੂੰ ਅਵੀ ਚਲੋ ਹਾਂ ਵੀ ਅਸੀਂ ਆਪਦਾ ਚਿੱਟਾ ਇੱਥੇ ਵੇਚੀ ਅਸੀਂ ਇਸ ਚੀਜ਼ ਦੇ ਖਿਲਾਫ ਆਂ ਇਹ ਕਾਰਨ ਕੀ ਹੈ ਕਿ ਜਿਹੜੀ ਤੁਹਾਨੂੰ ਜਿਹੜੀ ਧਮਕੀਆਂ ਤੇਰੇ ਜਾਨ ਨੂੰ ਮਾਰਨ ਦੀ ਹੈ ਕੀ ਕਾਰਨ ਹੈ ਕਿ ਤੀਹ ਕੋਣ ਬੰਦਾ ਪਿੱਛੇ ਜਿਹੜੀ ਇਹਨਾਂ ਦੀ ਸਪੋਰਟ ਕਰ ਰਿਹਾ ਹੈ ਪਿੱਛੇ ਇਹਨਾਂ ਦੇ ਇੱਕ ਕਾਉਂਸਲਰ ਹੈ ਜੀ ਅ ਮੁੰਡਾ ਪ੍ਰਿੰਸ ਨਾਂ ਦਾ ਮੁੰਡਾ ਇੱਕ ਕਾਉਂਸਲਰ ਹੈ ਤੇ ਤੇ ਇਹ ਨਾ ਜਿੱਦਾਂ ਕਿ ਇਹਦੀ ਮਦਦ ਕਰਦਾ ਹੈ ਇਹਨਾਂ ਦੀ ਵੈਲਕਮ ਵੀ ਕਰਦਾ ਜਦੋਂ ਜੇਲ੍ਹ ਚੋਂ ਆਉਂਦੇ ਆ ਇਹ ਇਹਨਾਂ ਦਾ ਵੈਲਕਮ ਹਕੀ ਹੋ ਸਕਦਾ ਮਹੀਨਾ ਦਿੰਦੇ ਹੁਣ ਇਹ ਤੇ ਸ਼ਰਾਬ ਦਾ ਕੰਮ ਕਰਦੇ ਆ ਆਪਣਾ ਲਾਡਰੀ ਦਾ ਸਾਰੇ ਕਪੂਲਸਰਿਆਂ ਨੂੰ ਪਤਾ ਵਾ ਕਿ ਕਿੰਨੇ ਕਿੱਦਾਂ ਦੇ ਕਾਰੋਬਾਰ ਕਰਦੇ ਕਿੱਦਾਂ ਦੇ ਨਹੀਂ ਕਰਦੇ ਐਸੀ ਜਿਹੜਾ ਕਿਹੜੀ ਪਾਰਟੀ ਦੇ ਐਮਸੀ ਹੈਗੇ ਇਹ ਕਾਂਗਸ ਦਾ ਹੈਗਾ ਕਾਂਗਸ ਦੇ ਨਾਲ ਸੰਬੰਧਿਤ ਆ ਤੇ ਇਹੀ ਇਕੱਲਾ ਆ ਬਾਕੀ ਹੋਰ ਇਹਦੀ ਕੋਈ ਮਦਦ ਨਹੀਂ ਕਰਦਾ ਹੈਗਾ ਕੁਝ ਕਹੋਣਗੇ ਹੋਰ ਵੀ ਹਮਾਰੇ ਮੁਰਕੀ ਕੌਂਸਲਰ ਹੋ ਸਕਦਾ ਵਾ ਪਰ ਪ੍ਰਿੰਸੀ ਆ ਇਹਦੀ ਮਗਰ ਜਿਹੜਾ ਜਿੰਨੀ ਵੀ ਇਹਦੀ ਸ਼ਹਿਰ ਦੇ ਉੱਤੇ ਇਹਦੀ ਤੇ ਹੀ ਕਰਦਾ ਵਾ ਤੇ ਜਦੋਂ ਇਹ ਹਮਲਾ ਹੋਇਆ ਸੀ ਤਾਂ ਉਸ ਸਮੇਂ ਵਿੱਚ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਕਾਰਵਾਈ ਇਹਨਾਂ ਦੀ ਫਿਲਹਾਲ ਤਾਂ ਜੀ ਜਿਹੜੀ ਐਫਆਈਆ 23 24 ਦੀ ਕਿੱਤੀ ਹੈ ਉਹ ਤਾਂ ਮਤਲਬ ਗੋਲੀ ਵੀ ਮਾਰਦੇ ਲੱਗੇ ਸੀ ਉਹਦੇ ਜੇ ਨਾ ਸੀ ਧੱਕੇ ਧੱਕੇ ਮਾਰਦੇ ਤਾਂ ਵਿਚਾਰੇ ਨੂੰ ਬਹੁਤ ਟਾਈਮ ਤੇ ਅਸੀਂ ਹਸਪੀਟਲ ਪਹੁੰਚਾਇਆ ਉਹਦਾ ਉਹਦੀ ਤਾਂ ਡੇਂਜਰ ਸੀਗਾ ਬਹੁਤ ਜ਼ਿਆਦਾ ਵੀਡੀਓ ਦਾ ਜਿਸ ਤਰੀਕੇ ਦੀ ਕਾਰਵਾਈ ਪੁਲਿਸ ਨੇ ਕੀਤੀ ਹੈ ਕੀ ਉਹ ਕਾਰਵਾਈ ਸਹੀ ਮੰਦੀ ਹੈ ਜਿਹੜੀ ਕੀਤੀ ਹੈ ਹਾਲੇ ਤੱਕ ਫਿਲਹਾਲ ਤਾਂ ਨਹੀਂ ਮੈਨੂੰ ਨਹੀਂ ਲੱਗਦਾ ਵੀ ਕੋਈ ਇਦਾਂ ਦੀ ਹਜੇ ਕਾਰਵਾਈ ਕੀਤੀ ਜੇ ਦਬਾਅ ਦੇ ਵਿੱਚ ਆ ਉਹ ਪ੍ਰੈਸ਼ਰ ਪਾ ਰਿਹਾ ਇਸ ਟਾਈਮ ਪੂਰਾ ਕਿਉਂਕਿ ਸ਼ਰੇਆਮ ਵੀਡੀਓ ਸੀਸੀਟੀਵੀ ਫੁਟੇਜ ਵੀ ਦੇਖੀ ਜਾ ਰਹੀ ਹੈ ਜਦੋਂ ਸ਼ਰੇਆਮ ਉਹ ਦਾਤਰ ਗਿਤ ਕਰਪਾਣਾ ਵਾਲਾ ਨਾ ਦੇ ਉਹ ਇਹੋ ਜਿਹਾ ਮਾਰਦੇ ਗਏ ਆ ਤੇ ਉਸ ਹਿਸਾਬ ਨਾਲ ਜਿਹੜੀਆਂ ਧਾਰਾ ਲੱਗਣੀਆਂ ਚਾਹੀਦੀਆਂ ਕਿ ਲੱਗੀਆਂ ਨਾਰਮਲੀ 307 ਤਾਂ ਇਹਨਾਂ ਦੀ ਬਣਦੀ ਆ ਜਿਹ ਜੋ ਜੇ ਤਾਂ ਮੈਂ ਉਹਨੂੰ ਦਾਖਲ ਕਰਵਾਇਆ ਸੀ ਮੁੰਡੇ ਨੂੰ ਤੇ ਉਹਦੇ ਢਿੱਡ ਦੇ ਵਿੱਚ ਵੀ ਛੁਰਾ ਵੱਜਿਆ ਹੋਇਆ ਹੈ ਉਹਦੇ ਤਾਂ ਜਿਆਦਾ ਡੇਂਜਰ ਸੀਗਾ ਬਾਕੀ ਜਿਹੜੀ ਵੀ ਰਿਪੋਰਟ ਉਹਨਾਂ ਨੂੰ ਨਹੀਂਸਾ ਪਾਸੋਂ ਉਹਨਾਂ ਨੇ ਬਿਆਨ ਲਿਆ ਮੁੰਡੇ ਦੇ ਅਜੇ ਤੱਕ ਫਿਲਹਾਲ ਮੈਨੂੰ ਉਹਦੇ ਘਰ ਦੇ ਹੰਦਸੇ ਵੀ ਹੈ ਅਜੇ ਤੱਕ ਤਾਂ ਕੋਈ ਕਾਰਵਾਈ ਨਹੀਂ ਹੋਈ ਇੱਕ ਪਾਸੇ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਰਹੇ ਕਿ ਅਸੀਂ ਬਿਲਕੁਲ ਸ਼ਹਿਰ ਚੋਂ ਜਿਹੜਾ ਕਿ ਪੂਰੇ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਾਂਗੇ ਗੁੰਡਾ ਰਾਜ ਖਤਮ ਕਰਾਂਗੇ ਪਰ ਕਪੂਰਥਲਾ ਦੇ ਵਿੱਚ ਹੀ ਮੁੱਦਾ ਇਦਾਂ ਦਾ ਕਿਉਂ ਬਣਿਆ ਹੋਇਆ ਇਹ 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 ਕੁਛਕ ਬੰਦਿਆਂ ਦੀਆਂ ਸ਼ੈਆਂ ਦੇ ਆ ਇਹ ਮਹੀਨਾ ਨੂੰ ਨਾ ਭਰਦੇ ਆ ਇਹ ਕਾਫੀ ਟਾਈਮ ਦੇ ਕਿਤੇ ਦੇ ਪਰਚੇ ਆ ਇਹਨਾਂ ਦੇ ਦੜੇ ਸੱਡੇ ਦੇ ਪਰਚੇ ਆ ਇਹਨਾਂ ਦੇ ਉੱਤੇ ਤਾਂ ਇਹਨਾਂ ਨੂੰ ਅਮੀ ਅਸੀਂ ਇੱਥੇ ਗੁੰਡਾ ਰਾਜ ਕਰੀਏ ਪੁਲਿਸ ਵੀ ਕਹਿੰਦੀ ਐ ਐਸਐਸਪੀ ਵੱਲੋਂ ਵੀ ਪੂਰਾ ਭਰੋਸਾ ਦਿੱਤਾ ਜਾਂਦਾ ਹੈ ਕਿ ਸ਼ਹਿਰ ਦੇ ਵਿੱਚ ਲਾਅ ਐਂਡ ਆਰਡਰ ਨੂੰ ਪੂਰਾ ਮੈਂਟੇਨ ਰੱਖਿਆ ਜਾਵੇਗਾ ਲਾਅ ਐਂਡ ਆਰਡਰ ਜਿਹੜਾ ਹੈਗਾ ਉਹ ਖਰਾਬ ਨਹੀਂ ਕਰਨ ਦਿੱਤਾ ਜਾਵੇਗਾ ਫਿਰ ਵੀ ਜਿਹੜੀ ਇਹ ਗੁੰਡਾਗਰਦੀ ਸ਼ਰੀਆਮ ਇੰਨੀ ਹੁੰਦੀ ਹੈ ਇਹਨਾਂ ਨੂੰ ਕੋਈ ਹੈ ਹੀ ਨਹੀਂਗਾ ਜੀ ਮਤਲਬ ਜਿੱਦਾਂ ਟਕੇ ਦੇ ਬੰਦੇ ਨੇ ਕਿ ਨਕੰਮੇ ਬੰਦੇ ਆ ਤੇ ਚਟਾ ਵੇਚ ਕੇ ਇਹਨਾਂ ਨੇ ਚਾਰ ਪੈਸੇ ਅੱਜ ਕਮਾ ਲਏ ਆ ਤੇ ਇਹਨਾਂ ਨੂੰ ਕੋਈ ਡਰ ਨਹੀਂਗਾ ਇਹਨਾਂ ਨੂੰ ਇਹੀ ਆ ਵੀ ਹਾਂ ਵੀ ਅਸੀਂ ਐ ਵੀ ਜਿੰਨੂੰ ਮਰਜ਼ੀ ਮਾਰ ਸਕਦੇ ਆ ਕੁੱਟ ਸਕਦੇ ਆ ਜਿਹੜੀ ਗੱਲ ਕੀਤੀ ਕਾਰਜਸ਼ਾਲੀ ਨੂੰ ਕਿੱਦਾਂ ਦੇਖਦੇ ਤੁਸੀਂ ਉਹ ਜੀ ਫਿਲਹਾਲ ਤਾਂ ਜੀ ਠੀਕ ਹੈ ਬਾਕੀ ਦੇਖੋ ਹਜੇ ਤੱਕ ਤਾਂ ਇਹਨਾਂ ਨੂੰ ਰੈਸਟ ਕੋਈ ਕੀਤਾ ਨਹੀਂਗਾ ਨਾ ਕੋਈ ਹਜੇ ਪਰਚਾ ਪੱਜੋ ਜੀ ਬਦੀਗਾਰ ਵੀ ਕੀਤੀ ਨਹੀਂ ਹਾਂਜੀ ਪੁਲਿਸ ਪੁਲਿਸ ਦੀ ਕਾਰਜਸ਼ਾਲੀ ਨੂੰ ਤੁਸੀਂ ਐਸਾ ਲੱ ਢਿੱਲਾ ਦੇਖ ਰਹੇ ਆ ਜਾਂ ਕਿਸ ਤਰੀਕੇ ਨਾਲ ਦੇਖ ਰਹੇ ਆ ਕਿ ਜੀ ਇਨਸਾਫ ਨਹੀਂ ਮਿਲ ਰਿਹਾ ਪ੍ਰੋਪਰ ਅੱਜ ਦਾ ਦਿਨ ਉਹਨਾਂ ਨੇ ਮੰਗਿਆ ਸੀਗਾ ਉਹਨਾਂ ਦੇ ਘਰ ਦੇ ਨੇ ਮੈਨੂੰ ਦੱਸਿਆ ਵੀ ਅੱਜ ਦਾ ਜੀ ਇਹਨੂੰ ਕਿਹਾ ਵੀ ਅੱਜ ਅਸੀਂ ਜਿਹੜੀ ਕਾਰਵਾਈ ਆ ਪੂਰੀ ਕਰ ਦਵਾਂਗੇ ਉਹਨਾਂ ਦੇ ਜਿਹੜਾ ਬੰਦਾ ਪਰਚਾ ਅਸੀਂ ਕਰ ਦਵਾਂਗੇ ਤੇ ਉਹਨਾਂ ਦੇ ਜੋ ਵੀ ਮੈਨੂੰ ਉਹਨਾਂ ਨੇ ਘਰਦਿਆਂ ਨੇ ਦੱਸੀ ਜਗ੍ਹਾ ਤਾਂ ਆਈ ਹੀ ਫਿਰ ਹਾਂ। ਨਹੀਂ ਚਲੋ ਇੱਕ ਪਾਸੇ ਤੁਸੀਂ ਤਾਂ ਇਨਸੈਂਡ ਦੇ ਤੌਰ ਤੇ ਬੰਦੇ ਨੂੰ ਜਿਹੜਾ ਕਿ ਹਸਪੀਟਲ ਦਾਖਲ ਕਰਾਇਆ ਹੈ। ਦੂਜੇ ਪਾਸੇ ਤੁਹਾਨੂੰ ਹੀ ਜਾਨੋਂ ਮਾਰ ਦੀ ਧਮਕੀ ਦਿੱਤੀ ਜਾ ਰਹੀ ਹੈ। ਸਾਨੀਆ ਤੌਰ ਤੇ ਅਸੀਂ ਇਸ ਹਸਪੀਟਲ ਬੈਠੇ ਨੂੰ ਮੈਨੂੰ ਫੋਨ ਆ ਗਿਆ ਵੀ ਤੂੰ ਇਹਦੇ ਮਗਰ ਕਿਉਂ ਜਾਣਾ ਵੀ? ਮੈਨੂੰ ਉਹ ਮੁੰਡੇ ਨੇ ਕਿਤੇ ਜਿੱਦਾਂ ਚੁਟਾ-ਚੁਟਾ ਇਹ ਵੇਚਦੇ ਤੇ ਕੋਈ ਇਹਨਾਂ ਨੇ ਦਿੱਤੀ ਹੋਗੀ ਪੁਲਿਸ ਨੂੰ ਤਲਾਹ ਦਿੱਤੀ ਹੋਣੀ ਆ। ਉਹਨਾਂ ਨੇ ਇਹ ਗੱਲ ਕੀਤੀ ਵੀ ਤੂੰ ਪੁਲਿਸ ਨੂੰ ਕਿਉਂ ਦੱਸਿਆ? ਅਸੀਂ ਤਾਂ ਖੁਦ ਇਸ ਟੀ ਦੇ ਖਿਲਾਫ ਚਿੱਟੇ ਦੇ ਉਹ ਮੁੰਡਾ ਵੀ ਚ ਜਿਹੜਾ ਮੁੰਡਾ ਇਹਨਾਂ ਨੇ ਵੜਿਆ ਇਹਨਾਂ ਨੇ ਇਹ ਗੱਲ ਹੀ ਕੀਤੀ ਵੀ ਤੂੰ ਸਾਡੀ ਪੁਲਿਸ ਨੂੰ ਮਤਲਬ ਕਿ ਤਰਾ ਕਿਉਂ ਦਿੱਤੀ ਆ ਹੁਣ ਤਾਂ ਡਿਵਲੋਪ ਇਹ ਲਿਖਤੀ ਕੰਪਲੀਟ ਦਿੱਤੀ ਜਾਊਂਗੀ ਪੁਲਿਸ ਦੇ ਸੇਰ ਨੂੰ ਹਾਂਜੀ ਬਿਲਕੁਲ ਮੈਂ ਆਪਣੇ ਪਰਿਵਾਰ ਦੇ ਨਾਲ ਲੈ ਕੇ ਜਾਊਂਗਾ ਇਹ ਲਿਖਤੀ ਰੂਪ ਦੇ ਵਿੱਚ ਦਊਂਗਾ ਇੱਕ ਸੀਐਮ ਸਰ ਨੂੰ ਵੀ ਚਿੱਠੀ ਪਾਊਂਗਾ ਪਹਿਲਾਂ ਵੀ ਮੈਨੂੰ ਇਸ ਚੀ ਦੀ ਕਾਫੀ ਇਹਨਾਂ ਦੇ ਥ੍ਰੀਟ ਆ ਚੁੱਕੇ ਆ ਤਕਰੀਬਨ ਪੂਰੇ ਕਪੂਰਥਲੇ ਨੂੰ ਪਤਾ ਆ ਇਸ ਚੀਜ਼ ਦਾ ਕਿ ਇਹ ਮਤਲਬ ਨਕਮੇ ਜਿਹੇ ਬੰਦੇ ਇਹ ਘਟਿਆ ਜਿਹੜਾ ਇਹ ਇੱਥੇ ਬਾਕੀ ਜਿਹੜੇ ਇਹਦੇ ਨਾਲ ਮੁੰਡੇ ਆ ਨਾ ਉਹ 2000 ਰੁਪਏ ਦੇ ਤੇ ਇਹ ਬੰਦਾ ਮਾਰ ਸਕਦੇ ਆ ਨਾ ਕੋਈ ਮਿਹਨਤ ਦੇ ਨਾਲ ਕੋਈ ਇਹਨਾਂ ਦਾ ਹੈ ਨਹੀਂ ਹੈ ਮਿਹਨਤੀ ਬੰਦੇ ਨਹੀਂ ਇਹਨਾਂ ਨੂੰ ਵੀ ਬਸ ਕਿਤੇ ਉਹਨਾਂ ਕਿਤੇ ਖਾਨ ਨੂੰ ਮਿਲ ਗਿਆ ਤੇ ਚਲੋ ਜੀ ਉਧਰ ਨੂੰ ਹੋ ਗਏ ਬੋਲੋ ਉਸ ਤੋਂ ਕਿਸ ਤਰੀਕੇ ਦੀ ਮੰਗ ਹੈ ਇਨਸਾਫ ਦੀ ਕੀ ਤੁਸੀਂ ਮੰਗ ਕਰਦੇ ਹੋ ਬੋਲੋ ਮੰਗ ਇਹ ਹੀ ਆ ਜੀ ਇਹਨਾਂ ਨੂੰ ਫੜਿਆ ਜਾਵੇ ਇਹਨਾਂ ਦੇ ਕੋਲ ਇਹਨਾਂ ਦੇ ਬਹਿ ਕੇ ਜਿਹੜੀਆਂ ਜੇਲ੍ਹ ਦੇ ਵਿੱਚ ਪਲਾਨੀਆਂ ਕੀਤੀਆਂ ਆ ਜਿਹੜੇ ਬੰਦਿਆਂ ਨਾਲ ਇਹਨਾਂ ਨੂੰ ਸਭ ਪਤਾ ਲੱਗ ਜਾਣਾ ਜੀ ਜਦੋਂ ਇਹਨਾਂ ਨੂੰ ਫੜਨਗੇ ਇਹਨਾਂ ਨੂੰ ਪੁੱਛਗਿੱਛ ਕੀਤੀ ਜਾਵੇ ਇਹਨਾਂ ਨੂੰ ਹਾਂ ਜੀ ਸੱਕੀ ਨਾਮ ਹੈ ਆਪਣਾ ਮੇਰਾ ਨਾਮ ਕਮਲ ਹੈ ਅਨ ਸਰ ਕੀ ਗੱਲ ਕੀ ਹੋਈ ਸੀ ਜਿਹੜਾ ਤੁਹਾਡੇ ਉੱਤੇ ਜਿਹੜਾ ਕੀ ਹਮਲਾ ਹੋਇਆ ਵਾ ਸਰ 33 ਨੂੰ ਨਾ ਰਾਤ ਨੂੰ 8:00 ਵਜੇ 5-10 ਮਿੰਟ ਤੇ ਇਹ ਕੁਝ ਬੰਦੇ ਮਿਲੂਣਾ ਮੇਰਾ ਪੁੱਛ ਕੇ ਗਏ ਦੁਕਾਨ ਤੇ ਆ ਗਏ ਬਾਹਰ ਖੋਕਿਆਂ ਤੇ ਇਹਨਾਂ ਕੋ ਨਾ ਮੈਨੂੰ ਕਿਸੇ ਬੰਦੇ ਨੇ ਫੋਨ ਕੀਤਾ ਕਿ ਤੁਹਾਨੂੰ ਬੰਦੇ ਲੱਗਦੇ ਆ ਇਹਨਾਂ ਕੋ ਰਵਾਲਵਰ ਵੀ ਆ ਬੰਦੇ ਬਹੁਤ ਗੁੱਸੇ ਚ ਟਲੁਲਪੰਦੇ ਆ ਤੇ ਜੇ ਤਸੀਹਤ ਤੇ ਮਰੇ ਪਰੇ ਹੋ ਜੋ ਸਰ ਮੈਨੂੰ ਬੰਦੇ ਮੈਂ ਐਸਐਚਓ ਸਾਹਿਬ ਨੂੰ ਫੋਨ ਲਾਇਆ ਸਿਟੀ ਵਾਲਿਆਂ ਨੂੰ ਸਦੀ ਕੀ ਸਰਈ ਦਾਣਾ ਕੋਈ ਅਣਪਛਾਤੇ ਬੰਦੇ ਮੈਨੂੰ ਲੱਭ ਰਹੇ ਮੇਰਾ ਕੁਛ ਰਿਹਾ ਤੇ ਨਾ ਤੁਸੀਂ ਆ ਕੇ ਨਾ ਕੈਮਰੇ ਚੈੱਕ ਕਰੋ ਤੇ ਬੰਦੇ ਫੜੋ ਕੋਹਣਾ ਉਹ ਕਹਿੰਦੇ ਕਿ ਕੋਈ ਨਾ ਮੈਂ ਹੁੰਨਾ ਉਸ ਤੋਂ ਬਾਅਦ ਸਰ ਕੋਈ ਨਹੀਂ ਆਇਆ ਸਵੇਰੇ ਮੈਂ ਨਾ ਕੈਮਰੇ ਚੈੱਕ ਕਰਾ ਰਿਆ ਸੀ ਆ ਮੈਂ ਕੈਮਰੇ ਚੈੱਕ ਕਰਾ ਕੇ ਸਟੇਸ਼ਨ ਵੱਲ ਨੂੰ ਗਿਆ ਉੱਤਨਾ ਦੋ ਬੰਦੇ ਅੱਗੋਂ ਮੋਟਰਸਾਈਕਲ ਲੈ ਕੇ ਆ ਗਏ ਤੇ ਉਸ ਤੋਂ ਬਾਅਦ ਪਿੱਛੇ ਮੇਰੇ ਰਿੰਕੂ ਭੰਡਾਰੀ ਤੇ ਕਾਕਾ ਸ਼ਿਖਸਣ ਵਾਲਾ ਉਹਨਾਂ ਨੇ ਆ ਕੇ ਮੈਨੂੰ ਘੇਰ ਲਿਆ ਦਾਤਰ ਇਹਨਾਂ ਦੇ ਕੋਲ ਸੀਗਾ ਇਹ ਮੈਨੂੰ ਘੇਰ ਕੇ ਚਾਰ ਬੱਤੀ ਚੌਂਕ ਵੱਲ ਲੈ ਗਏ ਉਸ ਤੋਂ ਬਾਅਦ ਜਾ ਕੇ ਇਹਨਾਂ ਨੇ ਉੱਥੇ ਬੰਦੇ ਸੱਦੇ ਹੋਏ ਸੀਗੇ ਜਿੰਦਰ ਧਨੀਆਂ ਤੇ ਉਹਦੇ ਜਾਰੇ ਸੂਰਜ ਤੇ ਬੂਆ ਤੇ ਸਾਗਰ ਮੁੰਡਾ ਤੇ ਦੋ ਤਿੰਨ ਅਣਪਛਾਤੇ ਸੀਗੇ ਇਹ ਪੰਜ ਸੱਤ ਜਣੇ ਆਣੇ ਨਾ ਉੱਥੇ ਆਗੇ ਮਿਲ ਤੋਂ ਮਿੰਟੀ ਦਾਤਰ ਲੈ ਕੇ ਤੇ ਜਿੰਦਰ ਧਨੀਆਂ ਨੇ ਨਾ ਉੱਥੇ ਅਸਤੋਲ ਕਰ ਲਿਆ ਤੇ ਪਿਸਤੌਲ ਕਰ ਲਿਆ ਇਹ ਗੋੜੀ ਮਾਰ ਲੱਗਾ ਤੇ ਮੈਂ ਭਾਈ ਨੂੰ ਸੱਜਿਆ ਸੀ ਤੇ ਦਾਰੇ ਭਾਈ ਨੂੰ ਉਹਨੇ ਹੱਥ ਮਾਰਤਾ ਪਿਸਤੌਲ ਫੜ ਲਿਆ ਇਹਦੇ ਕੋ ਗੁੱਟ ਫੜ ਲਿਆ ਇਹਨੇ ਕੀਤਾ ਇਹਦੇ ਹੱਥ ਨਾਲ ਥਾਗਰ ਮਰਾਸੀ ਨੇ ਛੁਰਾ ਫੜਾਤਾ ਇਹਨੇ ਛੁਰਾ ਮੇਰੇ ਮਾਰ ਦਿੱਤਾ ਛੁਰਾ ਮਾਰ ਦਿੱਤਾ ਤੇ ਮੈਨੂੰ ਨਾ ਇਹ ਗੱਡੀ ਚ ਪਾ ਕੇ ਲੈ ਚੱਲੇ ਤੇ ਇਹਨਾਂ ਨੇ ਨਾ ਗੱਡੀ ਦੀਆਂ ਬਾਰਾਂ ਖਿੱਚਣੀਆਂ ਸ਼ੁਰੂ ਕਰਤੀਆਂ ਗੱਡੀ ਦੀ ਬਾਰੀ ਇੱਕ ਸਾਈਡ ਦੀ ਖੁੱਲ ਗਈ ਤੇ ਇਹਨੇ ਨਾ ਅੰਦਰ ਪਿਸਤੌਲ ਕੀਤਾ ਤੇ ਮੈਂ ਦੂਜੀ ਬਾਰੀ ਖੋਲ ਕੇ ਪੱਜ ਗਿਆ ਜਦੋਂ ਮੈਂ ਭੱਜ ਗਿਆ ਤੇ ਇਹਨਾਂ ਨੇ ਮੇਰੇ ਮਗਰ ਆ ਕੇ ਮੇਰੇ ਮੈਨੂੰ ਦਾਤਰਾ ਨਾਲ ਵੱਢਿਆ ਉਸ ਤੋਂ ਬਾਅਦ ਕਹਿੰਦੇ ਤੈਨੂੰ ਤੇ ਮਾਰ ਦਿੱਤਾ ਵਾ ਉਹਨਾਂ ਹੀ ਦਾਰੇ ਨੂੰ ਵੀ ਮਾਰਨਾ ਵਾ ਤੇ ਜਿਹੜਾ ਤੇਰੇ ਪਿੱਛੇ ਆਇਆ ਉਹਨੂੰ ਵੀ ਅਸੀਂ ਮਾਰਦੇ ਨਾ ਵਾ ਕਿ ਕਾਰਨ ਕੀ ਇਹ ਲੜਾਈ ਦਾ ਸਰਕਾਰ ਨੇ ਜੀ ਇਹ ਕਹਿੰਦੀ ਆ ਜੀ ਤੂੰ ਸਾਡੀ ਨਾਲ ਕੋਈ ਡਰੱਗਸ ਦੀ ਇਨਫੋਰਮੇਸ਼ਨ ਦਿੱਤੀ ਐ ਐਫਐਸਐਚਓ ਨੂੰ ਅਸੀਂ ਐਸਐਚਓ ਦੇ ਕੋਲ ਸੀ ਤੂੰ ਸਾਡੀ ਚਿੱਟੇ ਦੀ ਇਨਫੋਰਮੇਸ਼ਨ ਦੇ ਰਿਆ ਸੀਗਾ ਇਹਨਾਂ ਨੇ ਇਹ ਕਿਹਾ ਕਿ ਸਾਨੂੰ ਆ ਕੇ ਦੱਸਿਆ ਇਹਨਾਂ ਨੇ ਜਿਹੜਾ ਤੁਹਾਨੂੰ ਦਾਰੇ ਨੂੰ ਮਾਰਨ ਦੀ ਤੰਦ ਦਿੱਤੀ ਦਾਰੇ ਨਾਲ ਕੀ ਰੰਜਿਸ਼ ਹੈ ਦਾਰੇ ਦਾ ਕੱਲ ਹੀ ਕਿਹਾ ਇਹਨਾਂ ਨੇ ਸਰ ਇਹ ਪਤਾ ਨਹੀਂ ਕਾਤੋਂ ਇਹ ਬੋਪ ਪੈਨਾ ਵੀ ਇਹਨਾਂ ਨੇ ਉਹਦੇ ਉਹਨੂੰ ਮਾਰਨ ਮੁਰਨ ਦੇ ਪੈਸੇ ਪੂਰੇ ਸੀਗੇ ਪਰ ਉਦੋਂ ਪਤਾ ਨਹੀਂ ਕੀ ਇਹਨਾਂ ਨੇ ਬਹਿ ਕੇ ਉਹਨਾਂ ਦਾ ਹੋ ਗਿਆ ਸੀਗਾ ਕਿ ਅੱਜ ਤੋਂ ਬਾਅਦ ਇਦਾਂ ਦੀ ਕੋਈ ਗਲਤੀ ਨਹੀਂ ਕਰਾਂਗੇ ਜਿੰਦ ਤੱਕ ਨਹੀਂ ਹੁੰਦਾ ਤੇ ਇਹਨਾਂ ਦੀ ਸਪੋਰਟ ਮਗਰ ਕੌਣ ਕਰ ਰਿਹਾ ਕੋਣ ਸਰ ਇਹਨਾਂ ਦੇ ਸਪੋਰਸਰ ਕੋਈ ਕਾਂਗਰਸੀ ਐਮਸੀ ਹੈ ਜੋ ਕਿ ਸ਼ਰਾਬ ਦਾ ਵੱਡੇ ਹੀ ਕਾਰੋਬਾਰ ਕਰ ਰਹੇ ਆ ਇਹਨਾਂ ਨੂੰ ਫਿਰ ਉਹ ਉਹਨਾਂ ਦੀ ਪੂਰੀ ਖੁੱਲਕੇ ਸਪੋਰਟ ਕਰਦਾ ਵਾ ਉਹਨਾਂ ਦਾ ਕੰਮ ਕਰਦੇ ਆ ਇਹਨਾਂ ਕੋਲ ਨਜਾਇਜ਼ ਅਸਲੀ ਪਤਾ ਨਹੀਂ ਕਿੰਨੇ ਕੁ ਆ ਨਾਮ ਦੀ ਉਸ ਕਾਂਗਰਸ ਸੰਸੀ ਸਰ ਸੁਣਨ ਚ ਇਹ ਹੀ ਆਇਆ ਕਿ ਪ੍ਰਿੰਸ ਨਾ ਦਾ ਐਮ ਸੀ ਆ ਜੀ ਕਾਂਗਰਸ ਦਾ ਤਾਂ ਤੁਸੀਂ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਤੋਂ ਕੀ ਮੰਗ ਕੀ ਕਰਦੇ ਹੋ ਮੰਗ ਇਹ ਕਰਦੇ ਆ ਮੈਨੂੰ ਦੇਖੋ ਉਹਨਾਂ ਨੇ ਜਾਨੋਂ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਆ ਇੱਕ ਸਾਹ ਦਾ ਜਾਨੋਂ ਮਾਰ ਹੀ ਦੇ ਸੀਗੇ ਉਹ ਕਹਿੰਦੇ ਪੁਲਿਸ ਨੂੰ ਇਨਫੋਰਮੇਸ਼ਨ ਦਿੰਦਾ ਇਨੂੰ ਮਾਰ ਦਿਓ ਇਹ ਗੱਲ ਹੋਈ ਤੇ ਇਹਨਾਂ ਨੇ ਮੈਨੂੰ ਪੂਰਾ ਹੀ ਬਾੜ ਦਿੱਤਾ ਮੇਰੇ ਦੋ ਅਪਰੇਸ਼ਨ ਹੋਏ ਹੱਥਾਂ ਦੇ ਦੋ ਅਪਰੇਸ਼ਨ ਹੋ ਗਏ ਉਹਨਾਂ ਪੁਲਿਸ ਨੇ ਦੋਸ਼ੀਆਂ ਖਿਲਾਫ 23 24 ਦਾ ਮਾਮਲਾ ਦਰਜ ਕੀਤਾ ਬਹੁਤ ਕੁਝ ਨੇ ਸਰ ਉਦੋਂ ਦੋ ਬੰਦੇ ਫੜੇ ਸੀਗੇ ਦੋ ਬੰਦੇ ਫੜੇ ਉਹਨਾਂ ਦੇ ਖਿਲਾਫ 23 24 ਦਾ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਬੇਲ ਤੇ ਛੱਡ ਦਿੱਤਾ ਸਰ ਤੁਹਾਨੂੰ ਲੱਗਦਾ ਕਿ ਜਿਹੜਾ ਮਾਨ ਸੈਟੀਸਫਾਈ ਹੋ ਨਹੀਂ ਸਰ ਤੁਹਾਨੂੰ ਲੱਗਦਾ ਕਿ ਪੁਲਿਸ ਵੱਲੋਂ ਜੇ ਕਾਰਵਾਈ ਕੀਤੀ ਗਈ ਹੈ ਤਾਂ ਤੁਹਾਨੂੰ ਇਨਸਾਫ ਮਿਲਿਆ ਵਾ ਸਰ ਨਹੀਂ ਮੈਨੂੰ ਇਨਸਾਫ ਨਹੀਂ ਮਿਲਿਆ ਜੀ ਜੋ ਦੇਖੋ ਤੁਸੀਂ ਸਾਡੇ ਸਾਹਮਣੇ ਹਾਲਾਤ ਮੇਰੇ ਕੀ ਆ ਪੂਰੇ ਮੇਰੇ ਹੱਥ ਵੱਡੇ ਗਏ ਦੋਨੇ ਬੱਖੀ 'ਚ ਮੇਰੀ ਸੁਰਾ ਮਾਰਿਆ ਗਿਆ ਘੱਟੋ ਘੱਟ 1.5 ਇੰਚ ਦਾ ਡੂੰਘੂ ਪਿਆ ਲੱਤ ਮੇਰੀ ਵੱਡੀ ਗਈ ਆ ਅਜੇ ਡਾਕਟਰ ਕਹਿੰਦੇ ਅਜੇ ਤੁਸੀਂ ਸਹੀ ਨਹੀਂ ਹੈਗਾ ਪੰਜਾਬ ਦੇ ਡੀਜੀਪੀ ਦੇ ਪੰਜਾਬ ਦੇ ਮੁੱਖ ਮੰਤਰੀ ਕੋ ਤੁਸੀਂ ਕੀ ਮੰਗ ਕਰਦੇ ਸਰ ਡੀਜੀਪੀ ਸਾਹਿਬ ਕੋਈ ਮੰਗ ਕਰਦੇ ਤੁਹਾਨੂੰ ਤਮਨਜੀ ਕੋ ਇਹ ਗੁੰਡੇ ਅਨਸਰਾਂ ਤੇ ਨੱਤ ਪਾਈ ਜਾਵੇ ਜਲਦੀ ਤੋਂ ਜਲਦੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਸਰ ਇੱਕ ਹੋਰ ਗੱਲ ਇਹਨਾਂ ਤੇ ਪਹਿਲਾਂ ਵੀ ਚਿੱਟੇ ਦੇ ਕਿਲੋ-ਕਿਲੋ ਦੇ ਮੁਕਦਮੇ ਦਰਜਾ ਦਾਦਾ ਸਾਲ ਸਜ਼ਾ ਹੋਈ ਹੋਈ ਇਹਨਾਂ ਨੂੰ 307 ਤੇ ਪਤਾ ਨਹੀਂ ਕਿੰਨੇ ਮੁਕਦਮੇ ਦਰਜਾ ਤੁਹਾਨੂੰ ਲੱਗਦਾ ਕਿ ਜਿਹੜੇ ਕਿ ਇਦਾਂ ਦੇ ਜਿਹੇ ਅਨਸਰ ਹੁੰਦੇ ਸਮਾਜ ਲਈ ਕਿਤਨਾ ਕਿਤੇ ਘਾਤਕ ਸਿੱਧ ਹੁੰਦੇ ਹਾਂਜੀ ਸਰ ਇਹ ਬੋ ਘਾਤ ਕੇ ਇਹਨਾਂ ਨੇ ਸਰ ਪਲੈਨ ਇਹਨਾਂ ਮੇਰਾ ਕੀਤਾ ਜੋ ਵੀ ਕੀਤਾ ਇਹਨਾਂ ਨੇ ਪਹਿਲਾਂ ਹੀ ਫੀਲਿੰਗ ਲਾ ਕੇ ਮੇਨੂੰ ਪਿਆਰ ਨਾਲ ਉੱਤੇ ਲੈ ਗਏ ਬਾਰ ਵਿੱਚ ਮੈਨੂੰ ਪੂਰਾ ਹੀ ਵੜ ਦਿੱਤਾ ਜਿਹੜਾ ਕਿ ਛੋੜ ਕੇ ਦਿਨ ਪਹਿਲੇ ਇੱਕ ਜਿਹੜਾ ਕਿ ਗੁੰਡਾਗਰਦੀ ਦੀ ਵਾਰਦਾਤ ਸ਼ਹਿਰ ਦੇ ਵਿੱਚ ਹੋਈ ਸੀ ਇੱਕ ਬੰਦਾ ਵੀ ਵੱਢਿਆ ਗਿਆ ਸੀ ਉਸ ਮੈਂ ਦੀ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਆ ਪੁਲਿਸ ਨੇ ਉਹ ਐਫਆਈਆਰ ਲਾਉ ਜਿਆ ਤੇ ਇੱਕ ਦੋ ਸੀ ਚ ਗ੍ਰਿਫਤਾਰ ਕਰ ਲਿਆ ਸਿਕਰੀ ਤਾਰਾ ਦੇ ਥਰੂ ਐਫਆਈਆਰ ਦੱਚ ਕੀਤੀ ਗਈ ਹੈ ਫਿਲਹਾਲ 323 324 ਛੋਟਕਾ ਨਹੀਂ ਜਰਦੇ ਤੇ ਸਰ ਜੇ ਗੱਲ ਕਰੀਏ ਦੂਜੇ ਪਾਸੇ ਜਿਹੜਾ ਕਿ ਜਿਹੜਾ ਬੰਦਾ ਉਹਨੂੰ ਬੰਦੇ ਨੂੰ ਹਸਪੀਟਲ ਲੈ ਕੇ ਗਿਆ ਸੀ ਉਨ ਨੂੰ ਵੀ ਜਾਨੋਂ ਮਾਰਨ ਦੀ ਧਮਕੀ ਆ ਰਹੀ ਹੈ ਤਾਂ ਉਸ ਮੰਡੀ ਉਰ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤਾਂ ਉਹਨਾਂ ਵੱਲੋਂ ਵੀ ਗੰਭੀਰ ਔਰੋਪ ਲਗਾਏ ਗਏ ਹੈ ਤਾਂ ਕੀ ਕਰ ਵੀ ਕੀਤੀ ਜਾਊਂਗੇ ਦੇਖੋ ਤੁਹਾਡੇ ਕੋ ਪਤਾ ਲੱਗਾ ਮੈਨੂੰ ਕੋਈ ਪ੍ਰੈਸ ਕਾਨਫਰੰਸ ਕੀਤੀ ਮੇਰੇ ਧਿਆਨ ਚ ਕੋਈ ਇਹ ਗੱਲ ਨੂੰ ਜੇਕਰ ਮੈਂ ਤੁਹਾਨੂੰ ਕੰਪਲੀਟ ਆਉਂਗਾ ਮੈਂ ਦੇਖ ਲਊਂਗਾ ਐਕਸ਼ਨ ਮਨਦਨ ਦੇ ਤਾਂ ਸਿਰ ਜਿੱਤ ਗੱਲ ਕਰੀ ਜੇ ਕਿ ਆਹ ਦਿਨ ਗੁੰਡਾਗਰਦੀ ਦੀ ਵਾਰਦਾਤਾ ਵੱਧਦੀ ਜਾ ਰਹੀ ਹੈ ਲੋਕਾਂ ਦੇ ਹੌਸਲੇ ਇੰਨੇ ਕਿ ਬਲੰਦ ਹੋਏ ਆ ਕਿ ਮਾਰਨ ਕੁੱਟਣ ਦੀ ਵਾਰਦਾਤ ਤੁਹਾਨੂੰ ਤਾਂ ਐਮ ਨਾਰਮਲੀ ਇੰਜਾਮ ਦੇਈ ਜਾ ਰਹੀ ਹੈ ਕਿ ਅਨੁਵਰ ਟਾਈਮ ਦੇ ਸ਼ਹਿਰ ਦੇ ਵਿੱਚ ਕੋਈ ਕੰਟਰੋਲ ਕੀਤਾ ਜਾਊਗਾ ਪੁਲਸਰੋ ਬਿਲਕੁਲ ਕੀਤਾ ਜਾਊਗਾ ਸ਼ਕਤੀ ਨਾਲ ਪੇਸ਼ ਆਵਾਂਗੇ ਜਿਹੜੇ ਗੁੰਡੇ ਅੰਸਰ ਲੋਕਾਂ ਨੂੰ ਤੁਹਾਨੂੰ ਪਰੇਸ਼ਾਨ ਕਰਨਗੇ ਕਿੰਨੇ ਕੁ ਸਰ ਬੰਦੇ ਜਿਹੜੇ ਹਾਲੇ ਤੱਕ ਅਰੈਸਟ ਕੀਤੇ ਹੋਏ ਆ ਇੱਕ ਬੰਦਾ ਰੈਸ਼ ਕੀਤਾ ਇਸ ਫਿਲਹਾਲ ਸਰ ਜਿਹੜਾ ਲੜਾਈ ਦਾ ਮਾਮਲਾ ਵਾ ਇਹਦੇ ਵਿੱਚ ਕੋਈ ਵੱਧਾ ਜੁਰਮ ਵੀ ਹੋਊਗਾ ਕੋਈ ਕੁਝ ਜਦੋਂ ਉਹਦੇ ਬਿਆਨ ਹੋਊਗਾ ਡਾਕਟਰ ਦੀ ਓਪੀਨੀਅਨ ਤੋਂ ਬਾਅਦ ਵੱਧਾ ਹੋਊਗਾ ਜਿਹੜੇ ਉਹਨੇ ਬਿਆਨ ਦਿੱਤੇ ਆ ਉਹਦੇ ਮੁਤਾਬਕ ਵਾਦਾ ਨਹੀਂ ਆ। ਹਲੇ ਤੱਕ ਤੇ ਦੋਸ਼ੀ ਜਿਹੜੇ ਆ ਸ਼ਰੇਆਮ ਘੁੰਮਦੇ ਆ। ਕੋਈ ਨੀ ਫੜ ਲੈਨੇ। ਅਰੈਸਟ ਕਰ ਲੈਨੇ।